ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਤੇ ਅੱਜ ਆਪਾਂ ਗੱਲ ਕਰਦੇ ਹਾਂ ਝੋਨੇ ਦੀ ਨਵੀਂ ਕਿਸਮ ਪੰਜਾਬ ਨੰਬਰ ਬਾਰੇ, ਪੰਜਾਬ ਨੰਬਰ ਵਨ ਜਿਹੜੀ ਆਈ ਆ ਉਹਦੇ ਬਾਰੇ। ਜਿਹੜੇ ਵੀਰ ਨਵੇਂ ਜੁੜਦੇ ਨੇ, ਆਪਣੀ ਵੀਡੀਓ ਦੇਖਦੇ ਨੇ, ਉਹ ਆਪਣੇ ਚੈਨਲ ਅਮਨ ਫਾਰਮਰ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਤਾਂ ਜੋ ਵੀ ਜਾਣਕਾਰੀ ਆਪਾਂ ਸਾਂਝੀ ਕਰਦੇ ਹਾਂ ਉਹ ਤੁਹਾਡੇ ਤੱਕ ਪਹੁੰਚ ਸਕੇ। ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬ ਨੰਬਰ ਵਨ ਝੋਨੇ ਦੀ ਵੈਰਾਈਟੀ ਬਾਰੇ। ਮਾਰਕੀਟ ਦੇ ਵਿੱਚ ਇਸ ਸਾਲ ਪੰਜਾਬ ਨੰਬਰ ਵਨ ਦਾ ਜਿਹੜਾ ਬਹੁਤ ਜ਼ਿਆਦਾ ਬੋਲਬਾਲਾ ਸੁਣਨ ਨੂੰ ਮਿਲਿਆ। ਬਹੁਤੇ ਵੀਰਾਂ ਨੂੰ ਇਸ ਵੈਰਾਈਟੀ ਦਾ ਬੀਜ ਜਿਹੜਾ ਨਹੀਂ ਮਿਲਿਆ, ਮਿਲ ਨਹੀਂ ਸਕਿਆ। ਤੇ ਅੱਜ ਆਪਾਂ ਤੁਹਾਨੂੰ ਪੰਜਾਬ ਨੰਬਰ ਵਨ ਦਿਖਾਉਂਦੇ ਹਾਂ। ਆ ਜਿਹੜੀ ਤੁਸੀਂ ਝੋਨਾ ਦੇਖ ਰਹੇ ਹੋ, ਇਹ ਸਾਰਾ ਪੰਜਾਬ ਨੰਬਰ ਵਨ ਝੋਨਾ ਲੱਗਿਆ ਹੋਇਆ। ਇਹ ਆਪਣੇ ਖੇਤ ਦੇ ਵਿੱਚ ਲੱਗੀ ਹੋਈ ਆ ਤੇ ਤੁਸੀਂ ਆਹ ਦੇਖ ਸਕਦੇ ਹੋ, ਇਹ ਨਿਸਰਨ ਜਿਹੜੀ ਲੱਗੀ ਆ। ਆਹ ਦੇਖੋ, ਨਿਸਾਰਾ ਬਹੁਤ ਵਧੀਆ ਜਿਹੜਾ ਕੀਤਾ ਹੋਇਆ। ਇੱਕ ਸਪਰੇਅ ਤੇ ਹੋਈ ਆ। ਥੋੜ੍ਹਾ ਜਿਹਾ ਮੌਸਮ ਐਤਕੀ ਖਰਾਬ ਸੀ, ਉਹਦੇ ਕਰਕੇ ਤੇਲੇ ਦੀ ਸ਼ਿਕਾਇਤ ਜਿਹੜੀ ਜ਼ਰੂਰ ਆਈ ਤੀ, ਬਾਕੀ ਸਾਰੀ ਵੈਰਾਈਟੀ ਜਿਹੜੀ ਇਹ ਹਜੇ ਤੱਕ ਵਧੀਆ ਖੜ੍ਹੀ ਆ। ਹੁਣ ਜਿਵੇਂ ਕਿ ਪੀਲੀ ਊਸ਼ਾ ਹੋ ਗਈ, ਪੂਸ਼ਾ ਚੁਤਾਲੀ ਹੋ ਗਈ, ਪੂਸ਼ਾ ਨੰਬਰ ਵਨ ਅਤੇ ਪੰਜਾਬ ਨੰਬਰ ਵਨ, ਇਹ ਜਿਹੜੀਆਂ ਵੈਰਾਈਟੀਆਂ ਨੇ ਸਾਰੀਆਂ ਪਰਮਲ ਦੀਆਂ ਵੈਰਾਈਟੀਆਂ ਨੇ। ਮੈਂ ਤੁਹਾਨੂੰ ਇਹਨਾਂ ਦੀ ਜਿਹੜੀ ਜਾਣਕਾਰੀ ਦਿੰਦਾ, ਜਿਵੇਂ ਕਿ ਪੀਲੀ ਪੂਸ਼ਾ ਉਹ ਕਿੰਨੀ ਉਮਰ ਲੈਂਦੀ ਆ, ਉਹ ਡੇਢ ਸੌ ਤੋਂ ਲੈ ਕੇ ਇੱਕ ਸੌ ਸੱਠ ਦਿਨ ਲੈਂਦੀ ਹੈ ਖੇਤ ਦੇ ਵਿੱਚ। ਜਿਹੜੀ ਪੂਸ਼ਾ ਚੁਤਾਲੀ ਆ ਉਹ ਇੱਕ ਸੌ ਪੰਤਾਲੀ ਤੋਂ ਡੇਢ ਸੌ ਦਿਨ ਲੈਂਦੀ ਆ ਖੇਤ ਦੇ ਵਿੱਚ। ਤੇ ਪੰਜਾਬ ਨੰਬਰ ਵਨ ਤੇ ਪੂਸ਼ਾ ਨੰਬਰ ਵਨ ਨੇ ਜਿਹੜੀਆਂ ਇਹ ਇੱਕ ਸੌ ਪੈਂਤੀ ਤੋਂ ਇੱਕ ਸੌ ਚਾਲੀ ਦਿਨ ਲੈਂਦੀਆਂ ਨੇ ਖੇਤ ਦੇ ਵਿੱਚ। ਜੇਕਰ ਮੌਸਮ ਦਰਮਿਆਨਾ ਸਹੀ ਰਹਿੰਦਾ ਤਾਂ ਇਹ ਪੂਰੇ ਟਾਈਮ ਵਿੱਚ ਪੱਕ ਜਾਂਦੀਆਂ ਨੇ। ਜੇ ਕਈ ਵਾਰੀ ਮੌਸਮ ਦੇ ਵਿੱਚ ਤਬਦੀਲੀ ਆ ਜਾਏ, ਮੌਸਮ ਠੰਡਾ ਹੋ ਜੇ, ਤਾਂ ਸਾਰੀਆਂ ਵੈਰਾਈਟੀਆਂ ਜਿਹੜੀਆਂ ਹੁੰਦੀਆਂ ਨੇ ਚਾਰ ਦਿਨ ਤੋਂ ਲੈ ਕੇ ਹਫ਼ਤਾ ਜਿਹੜਾ ਇੱਕ ਉਹਦੇ ਦਿਨ ਵੱਧ ਲੈ ਜਾਂਦੀਆਂ ਨੇ। ਜਿਹੜੀ ਇਹ ਵੈਰਾਈਟੀ ਆ ਪੰਜਾਬ ਨੰਬਰ ਵਨ, ਇਹ ਹਲਕੇ ਪਾਣੀ ਵਾਲੀ ਏਰੀਏ ਵਿੱਚ ਵੀ ਹੋ ਸਕਦੀ ਆ, ਉੱਥੇ ਵੀ ਕਾਮਯਾਬ ਆ ਅਤੇ ਇਸ ਨੂੰ ਬਿਮਾਰੀ ਵੀ ਜਿਹੜੀ ਬਹੁਤ ਘੱਟ ਆਉਂਦੀ ਆ। ਤੁਸੀਂ ਜੋ ਹੁਣ ਇਹ ਦੇਖੋ ਫਸਲ ਦੇਖ ਰਹੇ ਹੋ, ਇਹ ਸਾਰੀ ਪੰਜਾਬ ਨੰਬਰ ਵਨ ਨੰਬਰ ਇੱਕ ਆ। ਇਹ ਵੈਰਾਈਟੀ ਆਪਾਂ ਨੇ ਵੀਹ ਜੂਨ ਨੂੰ ਦੇ ਆਸ-ਪਾਸ ਜਿਹੜੀ ਲਾਈ ਸੀ ਅਤੇ ਹੁਣ ਸਾਰੀ ਦੇਖੋ ਇਹ ਨਿਸਰਨ ਲੱਗ ਗਈ, ਸਪਰੇਅ ਤੇ ਹੋ ਗਿਆ।
ਤੇ ਬਾਕੀ ਝਾੜ ਦੀ ਗੱਲ ਕਰੀਏ ਆਪਾਂ, ਹੁਣ ਦੇਖੋ ਹਨਾ, ਵੱਢ ਕੇ ਆਪਾਂ ਪਹਿਲੀ ਵਾਰੀ ਲਾਈ ਆ ਇਹ, ਵੀ ਕੀ ਝਾੜ ਰਹਿੰਦਾ, ਕਿੰਨੀ ਕੁ ਐਵਰੇਜ ਆ, ਉਹ ਆਪਾਂ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਸਾਂਝੀ ਕਰਾਂਗੇ ਵੀ ਕਿੰਨੀ ਕੁ ਬਿਮਾਰੀ ਇਹਨੂੰ ਪੈਂਦੀ ਆ। ਹਜੇ ਦੇਖੋ ਬਿਮਾਰੀ ਕੋਈ ਆਈ ਨਹੀਂ, ਮੌਸਮ ਕਰਕੇ ਥੋੜ੍ਹਾ ਤੇਲੇ ਦੀ ਸ਼ਿਕਾਇਤ ਜ਼ਰੂਰ ਆਈ ਤੀ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਝਾੜ ਬਾਰੇ ਵੀ ਤੁਹਾਨੂੰ ਇਹਦੀ ਜਾਣਕਾਰੀ ਜ਼ਰੂਰ ਦੇਵਾਂਗੇ। ਤੇ ਜਿਹੜੇ ਵੀਰ ਆਪਣੀ ਵੀਡੀਓ ਦੇਖਦੇ ਆ, ਉਹ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਵੱਧ ਤੋਂ ਵੱਧ ਆਪਣੇ ਨਾਲ ਕਿਸਾਨ ਵੀਰਾਂ ਨੂੰ ਜੋੜੋ ਤਾਂ ਜੋ ਆਪਾਂ ਜਾਣਕਾਰੀ ਜਿਹੜੀ ਆਪਾਂ ਸਾਂਝੀ ਕਰ ਸਕੀਏ। ਤੇ ਆਪਣੇ ਚੈਨਲ ਅਮਨ ਫਾਰਮਰ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ ਸਾਰੇ ਵੀਰਾਂ ਦਾ।